ਤੇ ਪਹੁੰਚੇ। ਜਿਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਰੁਕੇ ਸੀ, ਉਹ ਗੁਰਦੁਆਰਾ ਗਊ ਘਾਟ ਹੈ। ਪਹਿਲਾਂ ਜਗ੍ਹਾ ਦਾ ਨਾਂ ਸੀ ਵਿਸ਼ੰਬਰਪੁਰ, ਹੁਣੀ ਨਾਂ ਰੱਖਿਆ ਗਿਆ ਗਊ ਘਾਟ। ਮਰਦਾਨਾ ਜੀ ਉਹਨਾਂ ਦੇ ਨਾਲ ਸੀ। ਉੱਥੇ ਭਗਤ ਰਹਿੰਦੇ ਸੀ, ਭਗਤ ਜੈਤਾ ਮਲ ਜੀ। ਉਹਨਾਂ ਨੂੰ ਦਰਸ਼ਨ ਦੇਣ ਵਾਸਤੇ ਪਹੁੰਚੇ ਗੁਰੂ ਨਾਨਕ ਦੇਵ ਜੀ ਮਹਾਰਾਜ। ਪਟਨਾ ਦੇ ਧਰਤੀ 'ਚ ਪਹਿਲੀ ਵਾਰ ਚਰਨ ਰੱਖੇ। ਮਰਦਾਨਾ ਜੀ ਨੂੰ ਭੁੱਖ ਲੱਗਿਆ, ਉਹਨਾਂ ਨੇ ਬੇਨਤੀ ਅਰਜ਼ ਕੀਤੀ, ਮਹਾਰਾਜ ਜੀ ਲੰਗਰ ਛਕਾ ਦਿਓ, ਨਹੀਂ ਤਾਂ ਮੇਰਾ ਸਾਂਸ ਨਿਕਲ ਜਾਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਧਰਤੀ 'ਚ ਇੱਕ ਪੱਥਰ ਦਾ ਟੁਕੜਾ ਚੱਕ ਕੇ ਫੜਾ ਦਿੰਦੇ ਨੇ। ਉਹ ਪੱਥਰ ਹੁੰਦਾ ਗੋਲ, ਮਹਾਰਾਜ ਦਾ ਹੱਥ ਲੱਗਦਾ, ਪੱਥਰ ਲਾਲ ਹੋ ਜਾਂਦਾ, ਚਮਕਣ ਲੱਗਦਾ। ਕਹਿਣ ਲੱਗੇ, ਆ ਲੋ ਮਰਦਾਨਾ ਜੀ, ਇਹਨੂੰ ਬਾਜ਼ਾਰ 'ਚ ਵੇਚ ਕੇ ਲੰਗਰ ਪਕਾਓ ਅਤੇ ਆਪ ਵੀ ਖਾਓ, ਲੋੜਵੰਦਿਆਂ ਗਰੀਬਾਂ ਨੂੰ ਵੀ ਛਕਾਓ। ਵੇਚਣ ਵਾਸਤੇ ਆ ਪਿੰਡ ਵਿੱਚ ਆਏ, 20-25 ਸੁਨਿਆਰ ਨੂੰ ਵਿਖਾਇਆ, ਇਹਦਾ ਮੁੱਲ ਘੱਟ ਲਗਾਇਆ ਨੇ। ਇਸ ਸਥਾਨ ਤੇ ਛੋਟਾ ਸੁਨਿਆਰ ਸੀ ਜਿਹਦਾ ਨਾਂ ਸੀ ਮੁਰਲੀਧਰ। ਇਹਨਾਂ ਨੂੰ ਵਿਖਾਇਆ, ਇਹਨਾਂ ਨੇ ਪਰਖ ਕੀਤੀ, ਕਹਿਣ ਲੱਗੇ, ਬਾਬਾ ਜੀ ਵੱਡੇ ਵਪਾਰੀ ਕੋਲ ਜਾਓ, ਇਹਦਾ ਕੀਮਤ ਜ਼ਿਆਦਾ ਮਿਲਣਗੇ। ਮਰਦਾਨਾ ਜੀ ਘੁੰਮਦੇ ਘੁੰਮਦੇ ਪਟਨਾ ਸਾਹਿਬ ਗੁਰਦੁਆਰੇ ਚਲੇ ਗਏ। ਉੱਥੇ ਬਹੁਤ ਵੱਡਾ ਵਪਾਰੀ ਸੀ ਸਾਲਸ ਰਾਏ ਜੋਹਰੀ, ਉਹਨਾਂ ਦਾ ਹਵੇਲੀ ਸੀ ਅਤੇ ਬਹੁਤ ਵੱਡਾ ਵਪਾਰੀ। ਮਰਦਾਨਾ ਜੀ ਉਹਨਾਂ ਨੂੰ ਵਿਖਾਇਆ, ਉਹਨਾਂ ਨੇ ਪਰਖ ਕੀਤੀ, ਜਾਂਚ ਕੀਤੀ, ਕਹਿਣ ਲੱਗੇ, ਬਾਬਾ ਜੀ ਇਹ ਅਨਮੋਲ ਰਤਨ ਹੈ, ਜ਼ਿੰਦਗੀ 'ਚ ਪਹਿਲੀ ਵਾਰ ਇੰਨਾ ਵੱਡਾ ਲਾਲ ਹੀਰਾ ਵੇਖਿਆ। ਮਹਾਰਾਜ ਦਾ ਹੱਥ ਲੱਗਣ ਨਾਲ ਪੱਥਰ ਹੀਰਾ ਬਣ ਜਾਂਦਾ ਹੈ। ਉਹਨਾਂ ਨੇ 1 ਰੁਪਈਆ ਰੱਖ ਕੇ ਮੱਥਾ ਟੇਕਿਆ, ਸਾਰੇ ਪਿੰਡ ਵਾਲੇ ਦਰਸ਼ਨ ਕੀਤੇ। ਗੁਰੂ ਨਾਨਕ ਦੇਵ ਜੀ ਮਹਾਰਾਜ ਸਤ ਕਰਤਾਰ ਕਹਿ ਕੇ ਪਟਨਾ ਸਾਹਿਬ ਗੁਰਦੁਆਰੇ ਆਏ। ਉੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ 2.75 ਮਹੀਨੇ ਰੁਕੇ। ਉੱਥੋਂ ਜਾਣ ਲੱਗੇ ਇਸ ਸਥਾਨ ਤੇ ਆਏ। ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ 3 ਰਾਤ ਰੁਕੇ, ਲੰਗਰ ਪਾਣੀ ਛਕਿਆ, ਵਿਸਰਾਮ ਕੀਤੇ, ਪੂਜਾ ਪਾਠ ਕੀਤੇ। ਇੱਥੋਂ ਜਾਣ ਲੱਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰ ਗਏ ਨੇ, ਮੁਰਲੀਧਰ ਜੀ ਤੁਹਾਡਾ ਘਰ ਪੂਜਣ ਲਾਇਕ ਹੈ। ਇਸ ਸਥਾਨ ਤੇ ਨਾਨਕ ਨਾਮ ਦੀਆਂ ਸੰਗਤਾਂ ਆਪ ਦੇ ਸਥਾਨ ਤੇ ਦਰਸ਼ਨਾਂ ਵਾਸਤੇ ਆਉਣਗੇ, ਸਰਧਾ ਭਾਵਨਾ ਨਾਲ ਅਰਦਾਸਾਂ ਕਰਾਉਣਗੇ, ਉਹਨਾਂ ਦੀਆਂ ਸਾਰੀਆਂ ਇੱਛਾ ਮਨੋਕਾਮਨਾ ਪੂਰੀਆਂ ਹੋਣਗੀਆਂ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਘਰ ਦੇ ਸੁੱਖ ਸ਼ਾਂਤੀ ਵਾਸਤੇ, ਪਰਿਵਾਰ ਦੇ ਚੜ੍ਹਦੀ ਕਲਾ ਵਾਸਤੇ, ਬੱਚਿਆਂ ਦੇ ਸੰਜੋਗਾਂ ਵਾਸਤੇ, ਪੁੱਤਰ ਦਾ ਵਿਦੇ ਪੱਕੇ ਵਾਸਤੇ ਅਰਦਾਸਾਂ ਕਰਾਉਣਾ ਹੋਵੇ, ਸੋ ਨਾਂ ਲਿਖਾ ਕੇ ਅਰਦਾਸ ਕਰਾ ਸਕਦੇ ਹੋ। ਗੁਰੂ ਘਰ ਵਾਸਤੇ, ਲੰਗਰ ਵਾਸਤੇ, ਕੜਾਹ ਪ੍ਰਸ਼ਾਦ ਵਾਸਤੇ, ਵਰਤ ਵਾਸਤੇ ਮਾਇਆ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਾਹਰ ਵੀ ਇਤਿਹਾਸ ਲਿਖਿਆ ਹੋਇਆ ਹੈ, ਮੋਬਾਈਲ ਤੇ ਫੋਟੋ ਖਿੱਚ ਲਿਓ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ।
ਜਿਹੜੇ ਹੁਣ ਆਏ ਨੇ ਮੱਥਾ ਟੇਕ ਕੇ ਬੈਠ ਜਾਓ, ਇਤਿਹਾਸ ਸੁਣਾ ਦਿਓ।